ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਲਈ ਹੈ ਜਿਨ੍ਹਾਂ ਦੇ ਘਰ ਪੈਸੇ ਦੀ ਤੰਗੀ ਹੈ, ਭਾਵ ਪੈਸੇ ਪੱਖੋਂ ਗਰੀਬੀ ਹੈ। ਆਪਣੀ ਅੱਜ ਦੀ ਵੀਡੀਓ ਜ਼ਰੂਰ ਸੁਣਨਾ ਜੀ, ਜੋ ਕਿ ਤੁਹਾਨੂੰ ਇਸ ਸ਼ਬਦ ਰਾਹੀਂ ਪੈਸੇ ਦੀ ਅਟੂਟ ਪ੍ਰਾਪਤੀ ਹੋ ਸਕੇ ਅਤੇ ਸਫਲਤਾ ਪ੍ਰਾਪਤ ਮਿਲ ਸਕੇ। ਸ਼ਬਦ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਇਸ ਸ਼ਬਦ ਨੂੰ ਕਰਨ ਦੀ ਵਿਧੀ। ਤੁਸੀਂ ਇਹ ਸ਼ਬਦ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਹਰ ਰੋਜ਼ ਇੱਕ ਸੌ ਅੱਠ ਵਾਰੀ ਕਰਨਾ ਹੈ, ਚਾਲੀ ਦਿਨ ਨੇਮ ਨਾਲ ਕਰਨਾ ਹੈ। ਕੋਸ਼ਿਸ਼ ਕਰੀਏ ਕਿ ਆਪਾਂ ਅੰਮ੍ਰਿਤ ਵੇਲੇ ਹੀ ਇਹ ਸ਼ਬਦ ਕਰੀਏ, ਵੈਸੇ ਆਪਾਂ ਦਿਨ 'ਚ ਕਿਸੇ ਵੀ ਟਾਈਮ ਕਰ ਸਕਦੇ ਹਾਂ। ਪੌੜੀ। ਜਾਂ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਲਖਮੀ ਤੋਟ ਨ ਆਵਈ ਖਾਇ ਖਰਚ ਰਹੰਦਾ, ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗਹਿ ਮੰਦਾ, ਲੇਖਾ ਕੋਇ ਨ ਪੁੱਛਈ ਜਾਂ ਹਰਿ ਬਖਸ਼ੰਦਾ। ਅਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਵਿੰਦਾ, ਸਭੇ ਕਾਰਜ ਸਵਾਰੀਏ ਜਾ ਤੁਧ ਭਾਵੰਦਾ। ਪੌੜੀ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਲਖਮੀ ਤੋਟ ਨ ਆਵਈ ਖਾਇ ਖਰਚ ਰਹੰਦਾ, ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੈ ਮੰਦਾ, ਲੇਖਾ ਕੋਇ ਨ ਪੁੱਛਈ ਜਾਂ ਹਰਿ ਬਖਸ਼ੰਦਾ। ਅਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਵਿੰਦਾ, ਸਭੇ ਕਾਜ ਸਵਾਰੀਐ ਜਾ ਤੁਧ ਭਾਵੰਦਾ। ਪੌੜੀ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਲਖਮੀ ਤੋਟ ਨ ਆਵਈ ਖਾਇ ਖਰਚ ਰਹੰਦਾ, ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗਹਿ ਮੰਦਾ, ਲੇਖਾ ਕੋਇ ਨ ਪੁੱਛਈ ਜਾਂ ਹਰਿ ਬਖਸ਼ੰਦਾ। ਅਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਵਿੰਦਾ, ਸਭੇ ਕਾਜ ਸਵਾਰੀਏ ਜਾ ਤੁਧ ਭਾਵੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇਹ ਸ਼ਬਦ ਹਰ ਰੋਜ਼ ਇੱਕ ਸੌ ਅੱਠ ਵਾਰ ਮਾਲਾ ਕਰਨੀ ਹੈ ਅਤੇ ਇਸ ਸ਼ਬਦ ਨਾਲ ਵੇਖਿਓ ਤੁਸੀਂ ਧਨ ਦੀ ਪ੍ਰਾਪਤੀ ਤੁਹਾਨੂੰ ਜ਼ਰੂਰ ਹੋਵੇਗੀ ਅਤੇ ਘਰ 'ਚੋਂ ਗਰੀਬੀ ਕੱਟੀ ਜਾਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।